ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਬਬੀਤਾ ਕੁਮਾਰੀ ਹੈ।
ਜੀ, ਜੇਕਰ ਦੇਖਿਆ ਜਾਵੇ ਤਾਂ ਬਿਲਡਿੰਗ ਦੇ ਬਾਹਰ ਬੇਸ਼ੱਕ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਲਿਖਿਆ ਹੋਇਆ, ਪਰ ਜੋ ਅੰਦਰ ਦੇ ਹਾਲਾਤ ਨੇ ਉਹ ਕਿਤੇ ਵੀ ਸਮਾਰਟ ਨਹੀਂ ਦਿਖਾਈ ਦੇ ਰਹੇ। ਕੀ ਬਿਲਡਿੰਗ ਦਾ ਜੋ ਨੁਕਸਾਨ ਹੈ, ਇਹਦੇ ਬਾਰੇ ਕੀ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੋਇਆ?
ਹਾਂਜੀ, ਉਹ ਬਾਰਿਸ਼ਾਂ ਕਰਕੇ ਜੋ ਵੀ ਨੁਕਸਾਨ ਹੋਇਆ ਹੈ, ਉਹਦੇ ਬਾਰੇ ਅਸੀਂ ਨਾਲ ਹੀ ਰਿਪੋਰਟ ਉੱਪਰ ਪ੍ਰਸ਼ਾਸਨ ਨੂੰ ਦਿੱਤੀ ਹੈ, ਆਪਣੇ ਵਿਭਾਗ ਨੂੰ। ਤੇ ਸਾਡੇ ਉੱਪਰੋਂ ਆਏ ਵੀ ਸੀ ਵਿਜ਼ਿਟ ਕਰਨ, ਉਹ ਦੇਖ ਕੇ ਵੀ ਗਏ ਹੈ ਇਸ ਨੂੰ, ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਇਸ ਦੀਵਾਰ ਵਾਸਤੇ ਗ੍ਰਾਂਟ ਜਾਰੀ ਕਰ ਦਿਆਂਗੇ।
ਕਿੰਨਾ ਕੁ ਨੁਕਸਾਨ ਹੋ ਚੁੱਕਾ? ਜੇਕਰ ਦੇਖਿਆ ਜਾਵੇ ਬੱਚਿਆਂ ਦੇ ਸਕੂਲ ਜੋ ਅੰਦਰ ਰੂਮ ਨੇ, ਉਹ ਵੀ ਕਾਫੀ ਪਾਣੀ ਦੇ ਨਾਲ ਖਰਾਬ ਹੋ ਚੁੱਕੇ ਨੇ ਤੇ ਦੀਵਾਰ ਵੀ ਡਿੱਗ ਚੁੱਕੀ ਹੈ।
ਹਾਂਜੀ, ਦੀਵਾਰ ਤਾਂ ਪੂਰੀ ਤਰ੍ਹਾਂ ਨਾਲ ਨਾਲੇ ਵਿੱਚ ਗਿਰ ਗਈ ਹੈ ਨਾ, ਇਸ ਸਾਈਡ ਤੋਂ ਤਾਂ ਪੂਰਾ ਹੀ ਸਕੂਲ ਓਪਨ ਹੋ ਗਿਆ ਹੈ। ਔਰ ਬਾਕੀ ਸਕੂਲ ਤਾਂ ਚਲੋ ਬਾਕੀ ਤਾਂ ਠੀਕ ਹੀ ਹੈ, ਬਾਕੀ ਵਾਸ਼ਰੂਮ ਹੈ ਇਸ ਸਾਈਡ, ਜਿਹਦੇ ਕਰਕੇ ਬੱਚਿਆਂ ਦਾ ਆਣਾ ਜਾਣਾ ਜ਼ਿਆਦਾ ਰਹਿੰਦਾ ਹੈ। ਇਸ ਲਈ ਅਸੀਂ ਆਪਣੇ ਵੱਲੋਂ ਤਾਂ ਸੇਫਟੀ ਪਰਪਸ ਇੱਧਰ ਡੈਸਕ ਲਗਾਏ ਹੋਏ ਹੈ।
ਵੀ ਆਪਣੇ ਇੱਥੋਂ ਹਲਕੇ ਦੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਤੇ ਡੀਓ ਮੈਮ ਨੂੰ ਵੀ ਲਿਖ ਕੇ ਦਿੱਤਾ, ਤਾਂ ਉਹਨਾਂ ਵੱਲੋਂ ਇਹ ਯਕੀਨ ਦਿਵਾਇਆ ਗਿਆ ਕਿ ਉਹ ਜਲਦ ਹੀ ਇਸ ਤੇ ਕਾਰਵਾਈ ਕਰਨਗੇ ਨਾ, ਤੇ ਜਲਦ ਤੋਂ ਜਲਦ ਹੀ ਜਿਹੜੀ ਬਣਦੀ ਗ੍ਰਾਂਟ ਆਊਗੀ, ਸਭ ਤੋਂ ਪਹਿਲਾਂ ਕੰਮ ਕਰਵਾਇਆ ਜਾਵੇਗਾ, ਕਿਉਂਕਿ ਇੱਥੇ ਦੋ ਕਲਾਸਰੂਮ ਨੇ ਨਾ, ਇੱਕ ਤਾਂ ਆਪਣਾ ਨੀਚੇ ਵਾਲਾ ਹੋ ਗਿਆ, ਇੱਕ ਉੱਪਰ ਬਿਲਡਿੰਗ, ਠੀਕ ਹੈ ਜੀ। ਬੱਚਿਆਂ ਦੀ ਸਟਰੈਂਥ ਜ਼ਿਆਦਾ ਆ, ਸੋ ਅਸੀਂ ਸਾਰੇ ਬੱਚਿਆਂ ਨੂੰ ਉੱਧਰ ਸ਼ਿਫਟ ਨਹੀਂ ਕਰ ਸਕਦੇ, ਤਾਂ ਜ਼ਿਆਦਾਤਰ ਬੱਚੇ ਸਾਡੇ ਉੱਪਰ ਤੇ ਨੀਚੇ, ਕਿਉਂਕਿ ਸਾਡੇ ਜਿਹੜੇ ਟੈਕਨੋਲੋਜੀ ਆ, ਪੈਨਲ ਵਗੈਰਾ ਸਭ ਉੱਪਰ ਲੱਗੇ ਹੋਏ ਆ, ਜ਼ਿਆਦਾਤਰ ਬੱਚੇ ਸਾਡੇ ਉੱਪਰ ਬਹਿੰਦੇ ਆ।
ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਕੂਲ ਦੁਬਾਰਾ ਓਪਨ ਕਰ ਦਿੱਤੇ ਗਏ ਆ ਤੇ ਡੀਸੀ ਮੈਮ ਵੱਲੋਂ ਵੀ ਕਿਹਾ ਗਿਆ ਕਿ 10 ਤਰੀਕ ਤੋਂ ਲਗਾਤਾਰ ਸਕੂਲ ਲੱਗਣਗੇ। ਤੇ ਜੋ ਅਨਸੇਫ ਬਿਲਡਿੰਗਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਗਿਆ ਕਿ ਬੱਚਿਆਂ ਨੂੰ ਵੀ, ਤੇ ਕੀ ਇੱਥੇ ਤੁਸੀਂ ਬੱਚਿਆਂ ਨੂੰ ਬੁਲਾ ਰਹੇ ਹੋ ਕਿ ਉਹਨਾਂ ਨੂੰ ਛੁੱਟੀਆਂ ਕੀਤੀਆਂ ਹੋਈਆਂ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਜਾਣ ਜਿੱਥੇ ਅਨਸੇਫ ਹੈ, ਕਿਉਂਕਿ ਅਸੀਂ ਉਹਨਾਂ ਦੀ ਜਾਨ ਦਾ ਕੋਈ ਰਿਸਕ ਨਹੀਂ ਲੈ ਸਕਦੇ ਨਾ ਜੀ।
ਤੇ ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੇ ਸਕੂਲ ਹਜੇ ਅਨਸੇਫ ਆ, ਉਹਨਾਂ ਨੂੰ ਛੁੱਟੀਆਂ ਕੀਤੀਆਂ ਜਾਣ ਹਜੇ।
ਤਾਂ ਤੁਹਾਡੇ ਵੱਲੋਂ ਇੱਥੇ ਬੈਰੀਕੇਡਿੰਗ ਦੇ ਤੌਰ ਤੇ ਮੇਜ਼ ਵਗੈਰਾ ਲਾ ਕੇ ਬੱਚਿਆਂ ਦੀ ਸੇਫਟੀ ਲਈ ਕੀਤਾ ਗਿਆ, ਡੈਸਕ ਲਗਾਏ ਗਏ ਆ।
ਹਾਂਜੀ, ਡੈਸਕ ਲਗਾਏ ਹੋਏ ਆ, ਹਾਂਜੀ। ਹਾਂਜੀ, ਇਹ ਅਸੀਂ ਆਪਣੇ ਕੋਲ ਮਤਲਬ ਲਗਾਏ ਆ, ਮਤਲਬ ਨਾਲ ਸਾਰੇ ਲਗਾਏ ਆ, ਕਿਉਂਕਿ ਬੱਚੇ ਜ਼ਿਆਦਾਤਰ ਇੱਧਰ ਵਾਸ਼ਰੂਮ ਵਗੈਰਾ ਜਾਂਦੇ ਆ ਨਾ ਜੀ, ਤੇ ਅਸੀਂ ਆਪ ਖੁਦ ਸਾਰਾ ਸਟਾਫ ਵੀ ਇੱਥੇ ਉਹਨਾਂ ਦੀ ਨਿਗਰਾਨੀ ਕਰਦੇ ਆ, ਅੱਧੀ ਛੁੱਟੀ ਵੇਲੇ ਕੋਈ ਖੇਡਦੇ ਬੱਚੇ ਇੱਧਰ ਨਾ ਚਲੇ ਜਾਣ, ਤਾਂ ਕਰਕੇ ਅਸੀਂ ਉਹਨਾਂ ਦੀ ਸੇਫਟੀ ਲਈ ਨਾਲ ਨਾਲ ਸਾਰੇ ਡੈਸਕ ਲਗਾਏ ਹੋਏ ਨੇ।
ਠੀਕ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਦਾ ਬਾਉਂਡਰੀ ਵਾਲ ਦਾ ਕੰਮ ਕਰਵਾਇਆ ਜਾਵੇ, ਤਾਂ ਜੋ ਅਸੀਂ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਅੱਗੇ ਕੰਟੀਨਿਊ ਕਰ ਸਕੀਏ ਨਾ, ਤੇ ਜਲਦ ਤੋਂ ਜਲਦ ਦਾ ਕੰਮ ਕਰਵਾਇਆ ਜਾਵੇ ਬਾਉਂਡਰੀ ਵਾਲ ਦਾ ਜੀ।
ਠੀਕ।
ਹਾਂਜੀ ਸਰ।